ਪਿੰਡ ਦੀ ਪੰਚਾਇਤ ਪਿੰਡ ਦੀ ਪਾਰਲੀਮੈਂਟ ਹੁੰਦੀ ਆ। ਮੈਂਬਰ ਜਾਂ ਸਰਪੰਚ ਉਹ ਚਾਹੀਦਾ ਜਿਹੜਾ SHO ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰ ਸਕੇ, ਜਿਹੜਾ ਤਹਿਸੀਲਦਾਰ, SDM, DSP ਦੇ ਨਾਲ ਮੱਥਾ ਲਾ ਸਕੇ ਤੇ ਉਹਨਾਂ ਨਾਲ ਗੱਲ ਕਰਨ ਦੀ ਜੁਰਤ ਰੱਖਦਾ ਹੋਵੇ, ਜਿਹਨੂੰ ਪਤਾ ਹੋਵੇ ਕਿ ਕਿਹੜਾ ਕੰਮ ਤੁਹਾਡਾ ਕਿਹੜੇ ਦਫ਼ਤਰ ਦੇ ਵਿੱਚ ਹੋਣਾ। ਇਹੋ ਜਿਹਾ ਸਰਪੰਚ ਨਾ ਚੁਣ ਲਿਓ, ਇਹੋ ਜਿਹਾ ਪੰਚ ਨਾ ਚੁਣ ਲਿਓ ਜਿਹਨੂੰ ਇਹ ਨਾ ਪਤਾ ਹੋਵੇ ਕਿ ਤੁਹਾਡਾ ਕੰਮ ਜਿਹੜਾ ਕਿਹੜੇ ਦਫ਼ਤਰ ਦੇ ਵਿੱਚ ਹੋਣਾ ਹੈ। ਉਹ ਪਹਿਲੇ ਆਪਣੇ ਘਰਦਿਆਂ ਦੀ ਰਾਏ ਲੈਂਦਾ ਹੋਵੇ ਜਾਂ ਫਿਰ ਪੁਰਾਣੇ ਜਿਹੜੇ ਸਰਪੰਚ, ਪੰਚ, ਉਹਨਾਂ ਦੀ ਰਾਏ ਲੈ ਵੀ ਆਹ ਫਲਾਨਾ ਕੰਮ ਕਿੱਥੋਂ ਹੋਣਾ ਹੈ, ਕਿਉਂਕਿ ਅੱਜ ਕੱਲ੍ਹ ਇਹੀ ਚੱਲਦਾ ਆ। ਜਿਹਨੇ ਸਰਪੰਚੀ ਪਹਿਲੇ ਕੀਤੀ ਹੁੰਦੀ ਆ, ਜ਼ਿਆਦਾਤਰ ਜਿਹੜੇ ਨਵੇਂ ਸਰਪੰਚ ਆ, ਉਹਨਾਂ ਦੀਆਂ ਸਲਾਹਾਂ ਲੈਂਦੇ ਆ ਤੇ ਸਲਾਹਾਂ ਲੈ ਕੇ ਪਿੰਡ ਦਾ ਪੂਰਾ ਬੇੜਾ ਗਰਕ ਕਰਦੇ ਆ। ਸੋ ਵੋਟ ਪਾਉਣ ਤੋਂ ਪਹਿਲਾਂ ਇੱਕ ਵਾਰੀ ਜ਼ਰੂਰ ਸੋਚ ਲਿਓ ਕਿ ਪਿੰਡ ਦੀ ਵੋਟ ਆਪਾਂ ਪਾਉਣੀ ਕਿਹਨੂੰ ਹੈ, ਸਰਪੰਚ ਬਣਾਉਣਾ ਕਿਹਨੂੰ ਹੈ, ਪੈਂਚ ਬਣਾਉਣਾ ਕਿਹਨੂੰ ਹੈ। ਇਹ ਨਾ ਹੋਵੇ ਕਿ ਤੁਹਾਡੀ ਦਰਖਾਸਤ ਦੇ ਉੱਤੇ ਮੋਹਰ ਲਾਉਣ ਤੋਂ ਪਹਿਲਾਂ ਉਹ 50 ਵਾਰ ਸੋਚਦਾ ਹੋਵੇ, ਅੰਦਰੋਂ ਅੰਦਰੀ ਡਰਦਾ ਹੋਵੇ, ਫਿਰ ਫੋਨ ਕਰਕੇ ਉਹ ਪਹਿਲੇ ਪੈਂਚਾਂ ਦੀਆਂ ਸਲਾਹਾਂ ਲੈਂਦਾ ਹੋਵੇ ਵੀ ਆਹ ਬੰਦੇ ਦੀ ਆਹ ਦਰਖਾਸਤ ਹੈ, ਦੱਸੋ ਮੋਹਰ ਲਾਵਾਂ ਕਿ ਨਾ ਲਾਵਾਂ। ਔਰ 20-25 ਮਿੰਟ ਤੁਹਾਨੂੰ ਬਿਠਾਉਣ ਤੋਂ ਬਾਅਦ ਉਹ ਕਹਿੰਦਾ ਹੋਵੇ ਪੈਂਚ ਕਿ ਇਹ ਜਿਹੜੀ ਮੋਹਰ ਹੈ ਮੈਂ ਨਹੀਂ ਲਾ ਸਕਦਾ, ਤੁਸੀਂ ਦੂਜੇ ਪੈਂਚ ਤੋਂ ਲਵਾ ਲਓ। ਤੇ ਸਰਪੰਚ ਵੀ ਤੁਹਾਡਾ ਜਿਹੜਾ ਕੰਮ ਕਰਨ ਤੋਂ ਡਰੇ।